ਅੱਜ ਆਪਾਂ ਲਾ ਦੇਣਾ ਇਹਨੂੰ ਤੂੜੀ ਆਲੀ ਤੇ, ਤੇ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਕਿੰਨੀ ਐਵਰੇਜ ਦਿੰਦਾ ਵਾ ਟਰਾਲੀ ਦੀ, ਕਿੰਨੇ ਭਰਦਾ ਮਿੰਟਾਂ 'ਚ। ਤੇ ਆਪਣਾ ਪੁਰਾਣਾ ਝੋਟਾ ਵੀ ਆ ਗਿਆ। ਤੇ ਗੁਰਮੁਖ ਸਿੰਘ ਜੀ ਬੈਠੇ ਰੀਲਾਂ ਦੀ ਧੁੱਕੀ ਕੱਢੀ ਜਾਂਦੇ ਨੇ। ਇੱਧਰ ਦੇਖੋ ਭਾਈ, ਸਵੇਰ ਦੇ।
ਮੁੰਡਾ ਸੰਧੂਆਂ ਦਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ 'ਚ ਆਪਾਂ ਲੱਗੇ ਆ ਮਸ਼ੀਨ ਚਲਾਉਣ ਤੂੜੀ ਵਾਲੀ ਨਵੇਂ ਤੇ, ਤੇ ਅਸੀਂ ਤਿੰਨੇ ਚੱਲੇ ਆ। ਮਸ਼ੀਨ ਪਾ ਲਈ, ਟਰਾਲੀ ਪਾ ਲਈ ਤੇ ਟੈਂਕੀ ਆਪਾਂ ਫੁੱਲ ਕਰਾ ਲਈ ਸੀ। ਅੱਜ ਆਪਾਂ ਲਾ ਦੇਣਾ ਇਹਨੂੰ ਤੂੜੀ ਆਲੀ ਤੇ, ਤੇ ਆਪਾਂ ਤੁਹਾਨੂੰ ਵਿਖਾਵਾਂਗੇ ਵੀ ਕਿੰਨੀ ਐਵਰੇਜ ਦਿੰਦਾ ਵਾ ਟਰਾਲੀ ਦੀ, ਕਿੰਨੇ ਭਰਦਾ ਮਿੰਟਾਂ 'ਚ। ਤੇ ਹੁਣ ਆਪਾਂ ਜਾਂਦੇ ਆ ਉਧਰੋਂ, ਚਾਚਾ ਜੀ ਵੀ ਅੱਗੋਂ ਗੇੜਾ ਭਰੀ ਲਿਆਉਂਦੇ ਸੱਤ ਸੌ ਤੇਤੀ ਤੇ ਕਣਕ ਦਾ। ਗੁਰਮਹਾਣਾ ਨੇ ਮੂੰਹ ਬੰਨ ਲਿਆ ਜਿਵੇਂ ਤੂੜੀ ਲਾਉਣੀ ਹੈਂ। ਕਿ ਐਸਾ ਤਾਂ ਆਪਣੇ ਕੋਲ ਰੀਪਰ ਆ। ਬਾਕੀ ਮਿਲਦੇ ਆ ਪਹੁੰਚ ਕੇ। ਇਧਰੋਂ ਆਪਾਂ ਜਾਂਦੇ ਵੇ ਤੇ ਉਧਰੋਂ ਆਪਣਾ ਆ ਗਿਆ ਨਿੱਕਾ ਟਰੈਕਟਰ ਸੱਤ ਸੌ ਤੇਤੀ, ਚਾਚਾ ਜੀ ਲੈ ਕੇ ਆ ਗਏ ਨੇ। ਤੇ ਆਈ ਜਾਂਦੇ ਵਾਢ ਜਿਹਾ ਆਪਾਂ ਲੈ ਆਂਦਾ ਟਰੈਕਟਰ ਤੇ ਹੁਣ ਲੱਗੇ ਆਪਾਂ ਪਾ ਕੇ ਸ਼ਾਫਟ ਤੇ ਗੇੜਾ ਪਾਉਣ। ਟਰਾਲੀ 'ਚ ਮੂੰਹ ਪਾ ਲਈਏ ਇੱਕ ਨਾਲੇ ਸ਼ਾਫਟ ਪਾ ਲਈਏ।
ਚਲੋ ਪਾਓ ਮੂੰਹ, ਬਾਹਰੋਂ ਆ ਕੇ ਬੋਲੋ।
ਮੂੰਹ ਪਾ ਕੇ ਤੇ ਸ਼ਰਟ ਪਾ ਕੇ ਲੱਗੇ ਆ ਗੇੜਾ ਪਾਉਣ, ਅਰਦਾਸ ਬੇਨਤੀ ਕਰਦੇ ਹੋਏ ਪਾਪਾ ਜੀ। ਵਾਹ, ਸਫਾਈ ਬਹੁਤ ਹੀ ਵਧੀਆ ਲੈ ਕੇ ਆਉਣ ਡਈ ਮਸ਼ੀਨ। ਹਵਾ ਵੀ ਐਂਦੀ ਹੋ ਗਈ। ਐ ਬੰਨੀ ਆਵਾਜ਼। ਅੱਜ ਹੁੰਦਿਆ ਰਮਾ ਪੂਰਾ।
ਗਿਆਰਾਂ ਚੌਂਤੀ ਦੇ ਟਰਾਲੀ ਲਾਈ ਸੀ ਤੇ ਪੂਰੇ ਬਾਰਾਂ ਵੱਜ ਗਏ, ਟਰਾਲੀ ਚਾਲੀ ਭਰ। ਬਸ ਆਹ ਅੱਧ ਜਾ ਕੇ ਟਰਾਲੀ ਭਰ ਜਾਣੀ। ਤੇ ਛੱਬੀਆਂ ਸਤਾਈਆਂ ਮਿੰਟਾਂ 'ਚ ਟਰਾਲੀ ਭਰ ਦਿੰਦਾ ਪਹਿਲੇ ਦੂਏ ਲੋਅ 'ਚ। ਤੇ ਬੜਾ ਹੀ ਵਧੀਆ ਚਾਲ ਟਰੈਕਟਰ ਦੀ। ਇਹ ਟਰਾਲੀ ਦੇ ਆਪਾਂ ਟਾਈਮ ਨੋਟ ਕੀਤਾ, ਅਗਲੀ ਟਰਾਲੀ ਤੇ ਆਪਾਂ ਤੇਲ ਵੇਖਾਂਗੇ ਹੁਣ ਕਿੰਨਾ ਖਾਂਦਾ। ਟਰਾਲੀ ਭਰ ਗਈ, ਗੇੜਾ ਵੀ ਪੂਰਾ ਨਹੀਂ ਗਿਆ ਟਰਾਲੀ ਦਾ। ਇੱਕ ਟਰਾਲੀ ਆਪਣੇ ਕੋਲ ਆ, ਕਿਉਂਕਿ ਘਰੇ ਦੂਜੀਆਂ ਟਰਾਲੀਆਂ, ਇੱਕ 'ਚ ਚਾਚਾ ਦਾਣੇ ਢੋਂਦਾ ਪਿਆ ਤੇ ਇੱਕ ਸ਼ੈੱਡ ਦਾ ਸਮਾਨ ਪਿਆ, ਤੇ ਇੱਕੋ ਟਰਾਲੀ ਆਪਣੀ ਫੇਰ ਖਾਲੀ ਹੋ ਕੇ ਉਹ ਆ ਗਈ।
ਟਰਾਲੀ ਯਾਰ ਕਿਸੇ ਦੀ ਲਾਈਆਂ ਪਾ ਕੇ।
ਤੇ ਹੁਣ ਇਹ ਫੇਰ ਆਪਾਂ ਪਾਉਣ ਲੱਗੇ ਹਾਂ ਟਰੈਕਟਰ ਮਗਰ। ਲੱਗਾ ਕੁਛ
ਦਾਣਾ ਵੇਖ ਲਾ।
ਸਾਫ ਹੀ ਆ, ਤਾਈਆਂ ਦਾ ਪਾਇਆ ਇਹ ਲਿਆਂਦਾ ਵਾ। ਤੇ ਰੰਗ ਦੀ ਪੇਪੜੀ ਬਣਨ ਲੱਗ ਪਈ ਆਵੇ।
ਹਾਂ, ਆਪਾਂ ਇਹ ਸਲੇਟਾਂ ਹੀ ਲਾ ਕੇ ਆਪਦੀ ਕਰ ਲੈਣੀ ਜਾਲੀ।
ਤੇ
ਆਪਾਂ ਟਰਾਲੀਆਂ ਦਸ ਬਾਰਾਂ ਕੱਢ ਜਾਣੀਆਂ।
ਹੋਰ ਖਲੋਇਆ ਖਲੋਇਆ ਆਪਣਾ ਪੁਰਾਣਾ ਝੋਟਾ ਵੀ ਆ ਗਿਆ। ਤੇ ਟਰਾਲੀ ਆਪਾਂ ਨੂੰ ਇੱਕ ਪਾਉਂਦੀ ਸੀ ਖਲਾਰ, ਆਪਾਂ ਕਰਤੀਆਂ ਦੋ। ਚੱਲ ਵੀ
ਬੜੇ ਫੋਟੋ ਆਉਣੇ।
ਹੁਣ ਆਹ ਦੋਵੇਂ ਵੀਰ ਖਲੋਤੇ ਆ, ਇੱਕ ਵੱਡਾ ਤੇ ਇੱਕ ਨਿੱਕਾ। ਨਿੱਕਾ ਨੁੱਕਾ ਕੋਈ ਨਹੀਂ, ਬਰਾਬਰ ਹੀ ਆ, ਪਰ ਆ ਥੋੜਾ ਜਿਹਾ ਵੱਡਾ ਵਾ ਵੀਰ ਉਰਲਾ। ਇਹ ਚੌਂਤੀ ਅਠੱਤਰ ਆ, ਤੇਤੀ ਅੱਠ। ਤੇ ਹੁਣ ਆਪਾਂ ਫੋਟੋਆਂ ਖਿੱਚਦੇ ਆ, ਰੀਲ ਰੂਲ ਬਣਾਉਣੇ ਆ ਇੱਕ ਅੱਧੀ, ਤੇ ਫਿਰ ਚੌਦਾਂ ਸੌ ਚੱਕਰ ਆ। ਕਲੱਚ ਤੇ ਪੈਰ ਰੱਖਣ ਦੀ ਲੋੜ ਹੀ ਪੈਂਦੀ। ਅਜੇ ਰਾਲੀਏ ਵਾਲਾ ਕਿਹੜਾ। ਤਿੰਨ ਲੀਟਰ ਤੇਲ ਟਰਾਲੀ ਦਾ ਖਾਂਦਾ, ਚੱਕਰ ਕੋਈ ਨਹੀਂ ਤੋੜਦਾ, ਚੁੱਪ ਕਰਕੇ ਤੁਰਿਆ ਰਹਿੰਦਾ। ਪੰਜਵੀਂ ਟਰਾਲੀ ਟਰੈਕਟਰ ਦਾ ਆਪਾਂ ਉੱਤਰ ਗਏ, ਹੁਣ ਆਪਾਂ ਲੱਗੇ ਆ ਚਾਹ ਪੀਣ। ਸੱਤਵੀਂ ਟਰਾਲੀ ਲੱਗ ਗਈ ਟਰੈਕਟਰ ਮਗਰ ਤੇ ਆਪਾਂ ਇੱਧਰ ਕੋਕ ਪੀਂਦੇ ਹੋਏ। ਤੇ ਹੁਣ ਗੁਰਮੁਖ ਸਿੰਘ ਜੀ ਵੀ ਪਹੁੰਚ ਗਏ ਨੇ, ਟਰੈਕਟਰ ਛੱਡ ਆਏ ਨੇ ਆਪਣਾ ਓਲਡ ਅੱਠ ਸੌ ਪਚਪਨ।
ਬਹੁਤ ਹੀ ਧੱਕੜ ਪਰਫਾਰਮੈਂਸ ਦਿੰਦਾ ਹੋਇਆ ਕੇ ਐਸ ਮਸ਼ੀਨ ਤੇ ਅੱਠ ਸੌ ਪਚਵੰਜਾ ਨਵੀਂ ਸ਼ੋ ਵਾਲਾ। ਤਿੰਨ ਲੀਟਰ ਟਰਾਲੀ ਦਾ ਖਾਣ ਡਿਆ। ਪੱਚੀਆਂ ਮਿੰਟਾਂ 'ਚ ਟਰਾਲੀ ਫੁੱਲ, ਪੱਚੀਆਂ ਤੋਂ ਸਤਾਈਆਂ ਮਿੰਟਾਂ 'ਚ, ਪੰਦਰਾਂ ਸੌ ਸੋਲਾਂ ਸੌ ਚੱਕਰ ਤੇ। ਬਾਕੀ ਬਹੁਤ ਹੀ ਅੱਜ ਨਜ਼ਾਰੇ ਵਾਲਾ ਦਿਨ ਰਿਹਾ। ਮਿਲਦੇ ਹਾਂ ਅੱਗੇ ਅੱਗੇ। ਇੱਕ ਟਰਾਲੀ ਵੀਰਾਂ ਦਾ ਸਾਨੂੰ ਚਾਹੀਦੀ ਸੀ ਵੀ ਤੂੜੀ ਮੁੱਕ ਗਈ ਤੇ ਆ ਗਿਆ ਅੱਠ ਸੌ ਪਚਪਨ ਥ੍ਰੀ ਸਪੀਡ ਟਰਾਲੀ ਭਰ ਗਈ। ਅੱਠਵੀਂ ਟਰਾਲੀ ਅੱਠਵੀਂ ਟਰਾਲੀ ਲੱਗੀ ਲੱਗਣ ਆਪਣੇ ਲਈ ਝੋੜੇ ਮਗਰ। ਲਾਸਟ ਟਰਾਲੀ ਭਰੀਂਦੀ ਪਈ ਸੀ, ਵੇਖ ਲਓ ਸਾਰਿਆਂ ਨੇ। ਇਸ਼ਾਰੇ ਛੱਡ ਲਏ ਬਾਬਾ ਜੀ ਨੇ, ਨਾਲ ਐਲ ਈ ਡੀ ਲਾਈਟਾਂ ਤੇ ਗੁਰਮੁਖ ਸਿੰਘ ਜੀ ਬੈਠੇ ਰੀਲਾਂ ਦੀ ਧੁੱਕੀ ਕੱਢੀ ਜਾਂਦੇ ਨੇ। ਇੱਧਰ ਦੇਖੋ ਭਾਈ, ਸਵੇਰ ਦੇ ਨਹਾਤੇ ਧੋਤੇ ਬੈਠੇ ਨੇ, ਕੰਡ 'ਚ ਇੱਕ ਵਾਰੀ ਵੀ ਨਹੀਂ ਗਏ। ਤੇ ਕੜੇ ਦਾ ਨਾਪ ਜੇ ਕਿਸੇ ਨੇ ਜਾਂ ਬਣਵਾਉਣਾ ਹੋਵੇ, ਬਹੁਤ ਹੀ ਜਿਹਨੂੰ ਅੱਛਾ ਨਾਪ ਕਹਿੰਦੇ ਨੇ। ਤੇ ਆਵਾਜ਼ ਬਹੁਤ ਹੀ ਅਦਭੁਤ ਹੋ ਗਈ ਟਰੈਕਟਰ ਦੀ। ਵੇਖੋ ਜੀ ਕਿੱਧਰ ਅੱਪੜ ਗਈ।
ਭੈਣੇ ਦਾ ਬੈਠਾ ਦੱਸਿਆ ਨੀ ਵੇਲਾ।
ਹਾਏ, ਹੁਣੇ ਵੇਖਿਆ ਤੇ ਹੁਣੇ ਆਪਾਂ ਕੈਮਰਾ ਕੱਢ ਕੇ ਤੇ ਵਲੌਗ ਸ਼ੁਰੂ ਕਰਤਾ, ਕਿਉਂਕਿ ਆਪਣੇ ਗੁਰਮੁਖ ਸਿੰਘ ਜੀ ਨੂੰ ਸੁੰਡੀ ਤੰਗ ਕਰ ਰਹੀ ਸੀ।
ਹੂੰ।
ਸੋ ਗੁਰਮੁਖ ਸਿੰਘ ਜੀ ਰਿਚ ਪਰਸਨ ਨੇ, ਰਿਚ ਗਏ। ਇੱਕ ਡਾਊਨ ਹੋ ਜਾਂਦਾ ਦੂਜਾ। ਹਾਏ ਵੇਖੋ ਜੀ, ਤੇ ਇੱਕ ਇਹਨਾਂ ਨੇ ਏਅਰਪੋਰਟ ਕੀਤੇ ਹੋਏ ਨੇ ਆਰਡਰ। ਵਾਲਪੇਪਰ ਤਾਂ ਮੈਂ ਨਾ ਨਿਰਾ ਹੀ ਸੁਨੱਖਾ ਲਾਈ ਬੈਠੇ। ਬਹੁਤ ਹੀ ਅੱਛੇ ਫੋਨ, ਇੱਕ ਪੋਕੋ ਆ ਪਹਿਲਾ ਫੋਨ ਹੈ, ਆ ਦੂਜਾ ਸਿੱਧਾ ਹੀ ਆਈਫੋਨ ਐਕਸ ਤੇ। ਕੋਈ ਵੀ ਨਹੀਂ, ਸਿੱਧਾ ਹੀ ਆਈਫੋਨ ਐਕਸ ਉਹਨਾਂ ਦਾ ਪੰਦਰਾਂ ਹੀ ਕਰਨਾ ਸਿੱਧਾ ਐਵੇਂ ਹੀ।
ਨਹੀਂ ਭਰਾਵਾ।
ਹਾਂ, ਸੋਲਾਂ ਹੈ ਵੀਹ।
ਵੀਹ ਵੀਹ।
ਤੇ ਉੱਤੋਂ ਵੀ ਨਾ ਚੰਨ ਚਾਨਣੀ ਰਾਤ ਮਹਿਰਮਾ ਤੇ ਟਿਮਟਿਮਾਉਂਦੇ ਤਾਰੇ।
ਬਹੁਤ ਹੀ ਸੋਹਣਾ ਸਨਸੈਟ।
ਦਰਸ਼ਨ ਕਰਾਉਣੇ ਆ।
ਹੋਰ ਝੱਟ ਨੂੰ ਤੁਹਾਨੂੰ ਆਪਾਂ ਤੇਤੀ ਦੇ ਦਰਸ਼ਨ ਕਰਾਉਣੇ ਆ। ਤੇ ਗਿਆਰਾਂ ਵਜੇ ਆਪਾਂ ਲੱਗੇ ਹਾਂ ਆ ਕੇ ਤੇ ਟਾਈਮ ਹੋ ਗਿਆ ਸੱਤ ਚਾਲੀ। ਫਿਰ ਵੀ ਇੱਕ ਟਰਾਲੀ ਸੀ ਆਪਣੇ ਕੋ, ਅੱਧ ਚ ਆ ਕੇ ਅੱਧ ਚ ਆ ਕੇ ਆਪਣੇ ਕੋਲ ਦੋ ਟਰਾਲੀਆਂ ਹੋਈਆਂ। ਫਿਰ ਵੀ ਆਪਾਂ ਸੱਤ ਵਜੇ ਨੂੰ ਅੱਠ ਵਜੇ ਨੂੰ ਭਰਤੀਆਂ ਦਸ ਟਰਾਲੀਆਂ ਤੇ ਟੈਂਕੀ ਫੁੱਲ ਕਰਕੇ ਆਏ ਹਾਂ। ਅਜੇ ਵੀ ਪਈ ਆ, ਅੱਧ ਚ ਅਜੇ ਵੀ ਨਹੀਂ ਆਈ। ਤੇ ਆਵਾਜ਼ ਤੇ ਗੁਰਮਾ ਹੁਣ ਮਸ਼ੀਨ ਮਾੜੀ ਮੋਟੀ ਝਾੜਦਾ ਪਿਆ, ਮੈਂ ਵੀ ਲੱਗ ਪਿਆ ਨਾਲ ਹੀ। ਹੁਣ ਆਪਣਾ ਨਿੱਕਾ ਟਰੈਕਟਰ ਆਉਂਦਾ ਪਿਆ, ਉਹਦੇ ਮਗਰ ਪਾ ਕੇ ਆਪਾਂ ਟਰਾਲੀਆਂ ਲੈ ਜਾਣੀਆਂ। ਤੇ ਉੱਨੀ ਘੰਟੇ ਚੱਲ ਗਿਆ, ਤਿੰਨ ਕੁ ਲੀਟਰ ਟਰਾਲੀ ਦਾ ਖਾਂਦਾ, ਤਿੰਨ ਕੁ ਲੀਟਰ ਟਰਾਲੀ ਦਾ ਖਾਂਦਾ ਵਾ। ਬਾਕੀ ਅਜੇ ਰਵਾਂ ਵੀ ਨਹੀਂ ਹੋਇਆ, ਜਦੋਂ ਰਵਾਂ ਹੋ ਗਿਆ ਉਦੋਂ ਲੱਗੂ ਪਤਾ ਪੂਰਾ।
ਅਜੇ ਕੰਮ ਗਿੱਲਾ ਜੀ।
ਅਜੇ ਕੰਮ ਵੀ ਗਿੱਲਾ।
ਪਰਸੋਂ ਕਣਕ ਵੱਢੀ।
ਪਰਸੋਂ ਦੀ ਕਣਕ ਵੱਢੀ ਤੇ ਅੱਜ ਤੂੜੀ ਵੀ ਦਸ ਟਰਾਲੀਆਂ ਵਿੱਚੋਂ ਕੱਢ ਲਈ। ਭੱਠੀ ਤੋਂ ਪੇਪੜੀਆਂ ਬਣ ਬਣ ਮਾੜਾ ਮਾੜਾ ਤੇ ਲੈਣ ਲੱਗ ਪਿਆ। ਤੇ ਆਹ ਸ਼ੋਅ ਦਾ ਸਾਨੂੰ ਬਹੁਤ ਹੀ ਮੁਨਾਫਾ ਹੋਇਆ ਵਾ, ਹੂੰ ਫਾਇਦਾ ਹੋਇਆ।
ਤੇ ਹੀ ਨਹੀਂ ਕੱਪੜੇ
ਕੱਪੜਾ ਵੀ ਹੈਗਾ।
ਅੱਛਾ
ਮਸ਼ੀਨ ਦਾ ਕਟਰ ਕੁਟਰ ਖਾਲੀ ਕਰਕੇ ਤੇ ਝਾੜ ਪੂੰਝ ਕੇ ਲੈ ਜਾਂਦੇ ਇਹਨੂੰ ਘਰੇ।
ਨਹੀਂ ਹੈਗਾ।
ਤੇ ਆਉਂਦਾ ਤੇਤੀ ਤੇ ਵਿਖਾਉਣਾ। ਸੱਤ ਸੌ ਤੇਤੀ ਆਪਣਾ ਆ ਗਿਆ।
ਕਿਹੜੀ ਪਾਉਣੀ ਅੱਗੇ ਟਰਾਲੀ?
ਹੂੰ ਲੰਬ ਕੱਢਦਾ ਈ
ਆਹ ਬੰਦਾ ਕਿਹੜਾ?
ਇਹ ਵਿਸ਼ਵ
ਹਾਂ,
ਵਿਸ਼ਵ ਮਾਲਕਾ।
ਇਹ ਕੀ ਕਰਦਾ?
ਦੋਵੇਂ ਟਰਾਲੀਆਂ ਟਰੈਕਟਰ ਮਗਰ ਪਾਤੀਆਂ ਤੇਤੀ ਮਗਰ। ਤੇ ਆਪਾਂ ਹੁਣ ਚੱਲੇ ਆਂ ਘਰਾਂ ਨੂੰ ਲੈ ਕੇ ਟਰੈਕਟਰ ਆਪਣੇ ਵਾਲਾ, ਉਹ ਵੀ ਆਪਣੇ ਵਾਲਾ ਹੀ ਏ, ਉਹ ਆਊਗਾ ਹੁਣ ਕੱਲ ਨੂੰ ਹੀ। ਕੱਲ ਨੂੰ ਆਪਾਂ ਨੂੰ ਪੰਜ ਕਿੱਲੇ ਥਾਂ ਪਿੰਡ ਮਿਲ ਗਿਆ, ਦਸ ਟਰਾਲੀਆਂ ਹੋਣਗੀਆਂ ਉੱਥੇ। ਚਲੋ ਅਸੀਂ ਹੁਣ ਚੱਲਦੇ ਆਂ।
ਉਹ ਆਖਿਆ ਕਰ ਲਾਂਗੇ ਹਿਸਾਬ ਕਿਤਾਬ ਪੱਟੀਆਂ ਕਰੀ ਅੱਧੇ ਅੱਧ ਜਿਵੇਂ ਕਹਿਣਾ ਕਰ ਲਾਂਗੇ।
ਦੇ ਲਈ ਇੰਨਾ ਹੀ, ਮਿਲਦੇ ਹਾਂ ਅਗਲੇ ਵਲੌਗ 'ਚ। ਵਧੀਆ ਲੱਗਾ ਹੋਵੇ ਵਲੌਗ ਲਾਈਕ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ। ਧੰਨਵਾਦ।